ਅਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਤਿ ਸਾਈਂ ਹੋਏ ਸਹਾਏ ਵਸੰ ਪਛਿਆ ਦੀ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਦਾਤਾ ਧਿਆਨ ਲ ਕੇ ਬੋਲੋ ਜੀ ਸਾਰੇ ਜੋ ਪੰਜਾਬ ਦੇ ਆਰਿਆਂ ਜਹਾਂ ਸਾਹਿਬ ਜਾਦਿਆਂ ਚੜਿਆਂ ਮੁਤਿਆਂ ਹੱਥੀਆਂ ਜਪੀਆਂ ਤਪੀਆਂ ਜਿਨਾ ਨਾਮ ਜਪਿਆ ਵੰਡ ਛਕਿਆ ਦੇਵ ਚਲਾਈ ਤੇ ਵਾਏ ਦੇਖ ਕੇ ਔਰ ਦੇਖ ਕੇ ਆਰਿਆਂ ਦੀ ਕਮਾਈ ਦਾ ਧਿਆਨ ਰੱਖੇ ਖਾਲਸਾ ਜੀ ਬੋਲੋ ਜੀ ਜੰਨਾ ਸਿੰਘਾ ਸਿੰਘਣੀਆਂ ਧਰਮ 헤ਤ ਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਲਹਾਈਆਂ ਤੇ ਰਖੜੀਆਂ ਦੇ ਚੜਿਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸ ਸਵਸਨ ਨਾਲ ਨਿਭਾਈ ਜਿਨ੍ਹਾਂ ਦੀ ਕਮਾਈ ਦਾ ਧਿਆਨ ਰੱਖੇ ਖਾਲਸਾ ਜੀ ਬੋਲੋ ਜੀ ਮੋ ਜੀ ਵਾਹਿਗੁਰੂ ਪ੍ਰਥਮੇ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਜੀ ਤਿਆਵੇ ਜੇ ਤੇ ਅਮਨਤਾ ਸ ਦੇਰ ਦੇਰੋ ਮਤੇ ਮਿਰਦਕੇ ਪੈਜ ਪੰਖਕੇ ਜੀ ਸ੍ਰੀ ਸਾਹਿਬ ਜੀ ਤਹਾਏ ਖਾਸੇ ਜੀ ਕੇ ਬੋਲਵਾ ਦੇ ਬੋਲੋ ਜੀ ਵਾਹਿਗੁਰੂ ਸਖਾ ਨੂੰ ਸਿੱਖੀ ਦਾਰ ਕੇਸ ਦਾਰ ਰਹਿਤ ਦਾਰ ਵਿਵੇਕ ਦਾਰ ਸਹਾ ਦਾਰ ਭੋ ਸਾ ਦਾ ਦਾ ਨਾਸਰ ਦਾ ਨਾਮ ਦਾਰ ਸ੍ਰੀ ਅੰਮ੍ਰਿਤ ਸਰ ਸਾਹਿਬ ਜੀ ਦੇ ਦਰਸ਼ਨ ਸ਼ਨਾਰ ਚੌਂਕੀਆਂ ਢੱਡੂ ਗੇ ਜੂ ਕੋ ਡੁਗਿਆ ਕਾਲ ਧਰਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ ਮਰਦੇਵਾ ਮਾਪੀਓ ਤੇ ਮਾਤ ਪਤ ਦਾ ਰਾਖਾ ਬਵਾਹਿਕ ਨੂਰੇ ਆਤਮ ਖ ਆਪਣੇ ਪੰਥ ਦੇ ਸਦਾ ਸਹਾਈ ਤਾ ਤਾਰ ਜਿਓ ਸਿਗਨਲ ਕਾਲਾਂ ਸਾਰੇ ਰਤੇ ਹੋਰ ਕੋਤਵਾਰਿਆਂ ਗੁਰਧੰਦਾ ਦੇ ਜਿੰਨਾ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਕੁੱਲੇ ਦਰਸ਼ਨ ਦੇਦਾਰ ਅੱਜ ਸੇਵਾ ਸੰਭਾਲ ਉਗਾਦਣ ਆਪਣੇ ਕਾਰੇ ਖਾਲਸਾ ਜੀ ਨੇ ਬਖਸ਼ੂ ਹੈ ਨੇ ਮਾਰਿਆਂ ਬਿਮਾਰ ਨਿਤਾਰਿਆਂ ਦੇ ਤਾਰ ਨੇ ਉਟਿਆਂ ਦੇ ਉਟ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਆਪ ਜੀ ਦੇ ਹਜ਼ੂਰ ਅਰਦਾਸ ਮੇਰੀ ਜੋੜੜੀ ਹੈ ਸਤਿਗੁਰੂ ਜੀਓ ਚਾਰ ਤਹਿਰ ਰਹਿਣਾ ਕੀ ਦੇਂ ਭਾਰੇ ਅੰਮ੍ਰਿਤ ਪੀਤ ਹੋਈ ਤਾਰੰਤ ਪਰ ਦਿਹਾੜਾ ਆਪਣੇ ਭਾਰੇ ਅੰਮ੍ਰਿਤ ਪੀਤ ਕਰਾਉਣਾ ਅੰਦਰ ਸਰੀਰ ਧੰਨ ਧੰਨ ਮਾਤਾ ਜੀ ਦੇ ਸ੍ਰੀ ਗੁਰੂ ਦੇ పాਦਰ ਪਵਿੱਤਰ ਉਸਤਾਰ ਦਰਬਾਰਾਇਕੀ ਰਿਦਾ ਅਨੁਸਾਰ ਜੀ ਵਿਖੇ ਪਾਵਨ ਦਰਬਾਰੇ ਅੰਦਰ ਆਪ ਜੀ ਦੇ ਤੋਰੇ ਸੰਗਤਨ ਪਿਆਰ ਕੀਤੇ ਗਏ ਹਨ ਆਪ ਜੀ ਕਿਰਪਾ ਕੋ ਸੰਗਤਰਾ ਦੇ ਪ੍ਰਤਾਪਕ ਮਨੋਂ ਕਰਕੇ ਖੁੱਲੇ ਦਰਸ਼ਨ ਦੇ ਈਦਾਰ ਪਾਵਨ ਪ੍ਰਮਾਣ ਰੂਪ ਕੇ ਸੰਤਾਨ ਨੂੰ ਕਿਰਪਾ ਅਤਿ ਕਰੋ ਦਰਬੇ ਰਾਹੀ ਸੰਗਤ ਦੀ ਦਰ ਹਾਜ਼ਰੀ ਤੇਲ ਫੁੱਲ ਪੇਟਾਵਾ ਸੇਵਾਵਾ ਪਰਵਾਰ ਕਰੀਆਂ ਦਰੋਤ ਸਿੱਖ ਸਦਕ ਪ੍ਰਸਾਦ ਨਾਮਦਨ ਬਖਸ਼ਣਾਇ ਸ਼ਬਹ ਭਾਵਨਾਵਾਂ ਪੂਰੀਆਂ ਕਰਨੀਆਂ ਸਰਬੱਤ ਦੇ ਕਰਤਾਰ ਦੇ ਰਾਸ ਕਰਮੇ ਕਰੋ ਕਿਰਪਾ ਆਪ ਜੀ ਦੇ ਪਾਵਨ ਸਰੂਪ ਸੁਖ ਹਸਨ ਸੰਸਥਾਨਾਂ ਤੋਂ ਪ੍ਰਕਾਸ਼ ਸੰਸਥਾਨਾਂ ਦੇ ਵਿਜਣ ਦੀ ਆਗਿਆ ਰਕਸ਼ੂ ਦੰਤ ਸtej ਅੰਗ ਸੰਗ ਸਹਾਈ ਹੋਣਾ ਸਹੀ ਪਿਆਰੇ ਮੇਦਨਾ ਰੁਣਿਆ ਦੀ ਦਾ ਨਾਮ ਦਿੱਤਾਵੇ ਨਾਨਕ ਨਾਮ ਜੜੀ ਬਲਾ ਮੇਰੇ ਭਾਰੇ One it so my heart.